ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਸ਼ਾਮ ਮਾਰਬਲ ਦਿਓ ਜੀ। ਆਹ ਗ੍ਰੇਨਾਈਟ ਆਇਆ ਸੀਗਾ ਨੈਨੋ ਦਾ। ਅਖੀਰਲੀ ਮੰਜ਼ਿਲ ਤੇ ਪਹੁੰਚੇ ਆ ਜੀ। ਆਹ ਪੌੜੀਆਂ ਉੱਤਰ ਕੇ ਮਾਲ ਬੜੇ ਔਖੇ ਹੋ ਕੇ ਲੈ ਕੇ ਆ ਰਹੇ ਆ। ਸੱਤ ਜਣੇ ਆ ਜੀ। ਸਾਹ ਨਾਲ ਸਾਹ ਨਹੀਂ ਰਲਦਾ ਪਿਆ ਜੀ। ਤੁਸੀਂ ਇਹ ਹਿਸਾਬ ਲਾ ਲਓ, ਪੱਥਰ ਚੱਕ ਕੇ ਤਾਂ ਕਿੰਨਾ ਜ਼ੋਰ ਲੱਗਣਾ ਹੀ ਲੱਗਣਾ, ਇਹਦਾ ਖਾਲੀ ਬੰਦੇ ਨੂੰ ਵੀ ਸਾਹ ਫੁੱਲਦਾ ਪਿਆ। ਬਹੁਤ ਔਖਾ ਕੰਮ ਆ ਜੀ। ਬੰਦਾ ਕਹਿੰਦਾ ਹੁੰਦਾ ਵੀ ਇਹਦੇ ਨਾਲੋਂ ਚੰਗਾ ਪੜ੍ਹ ਲਿਖ ਜਵੇ, ਕੋਈ ਕੰਮ ਧੰਦਾ ਵਧੀਆ ਸਿੱਖ ਜਵੇ, ਉਹੀ ਵਧੀਆ ਆ। ਇੱਦਾਂ ਦੇ ਕੰਮ ਨਾਲੋਂ ਤਾਂ ਬੰਦਾ ਦੂਰੇ ਖਰਾ ਆ ਕਿ ਨਹੀਂ? ਆਹ ਦੇਖੋ ਜੀ, ਬਹੁਤ ਮੁਸ਼ੱਕਤ ਕਰਨੀ ਪਈ ਹੈ ਜੀ ਅੱਜ ਤਾਂ। ਆਹ ਆ ਗਏ ਜੀ ਆਪਾਂ ਗਰਾਊਂਡ ਫਲੋਰ ਤੇ, ਛੱਤ ਤੇ ਆ ਗਏ ਜੀ ਗਰਾਊਂਡ ਫਲੋਰ ਦੀ, ਤੇ ਇੱਥੋਂ ਮਾਲ ਚੱਕ ਰਹੇ ਆ ਜੀ। ਤੇ ਬਾਹਰੋਂ ਤੁਹਾਨੂੰ ਬਿਲਡਿੰਗ ਵੀ ਦਿਖਾ ਦਿੰਦੇ ਆ ਕਿੱਡੀ ਆ ਜੀ ਉੱਚੀ। ਉਹ ਦੇਖੋ ਜੀ, ਅਖੀਰ ਤੇ ਜਾਂਦੇ ਆ ਜੀ ਪੌੜੀਆਂ ਰਾਹੀਂ। ਆਪਣੇ ਪੇਜ ਨੂੰ ਵੀ ਵੱਧ subscribe, like, share and comment ਕਰ ਦਿਓ ਜੀ। ਹੱਥ ਜੋੜ ਕੇ ਬੇਨਤੀ ਹੈ ਜੀ।